ਵੀਡੀਓ ਹਰ ਇੱਕ ਨੂੰ ਦੇਖਣੀ ਬਹੁਤ ਜ਼ਰੂਰੀ ਆ ਤੇ ਹਰ ਇੱਕ ਨਾਲ, ਆਪਣੇ ਰਿਸ਼ਤੇਦਾਰਾਂ ਨਾਲ, ਦੋਸਤ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰਿਓ। ਪਿਛਲੇ ਦਿਨੀ ਤੁਸੀਂ ਸਾਡੀ ਹਰਬਲ ਟੀ ਦੀ ਵੀਡੀਓ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਤੇ ਸ਼ੇਅਰ ਵੀ ਕੀਤਾ। ਬਹੁਤ ਲੋਕਾਂ ਨੇ ਚਾਹ ਮੰਗਾਈ ਹੈ ਤੇ ਸਾਡੇ ਕੋਲੋਂ ਚਾਹ ਬਿਲਕੁਲ ਖਤਮ ਹੋ ਚੁੱਕੀ ਹੈ। ਦੋਸਤੋ, ਹੁਣ ਅਸੀਂ ਨਵੀਂ ਚਾਹ ਜਿਹੜੀ ਤਿਆਰ ਕਰਨ ਦੇ ਲੱਗੇ ਹੋਏ ਹਾਂ। ਹੁਣ ਤੁਹਾਨੂੰ ਫਰਕ ਦੱਸਦੇ ਹਾਂ। ਦੇਖੋ, ਮੈਂ ਚੀਜ਼ ਵੇਚਣ ਦੇ ਮਾਰੇ ਨਹੀਂ ਕਹਿੰਦੇ ਅਸੀਂ। ਉਹ ਚਾਹ ਜਿਹੜੀ ਨੋ ਪ੍ਰੋਫਿਟ ਨੋ ਲਾਸ ਤੇ ਇੱਕ ਲੋਕਾਂ ਨੂੰ ਵੰਡੀ ਸੀ ਵੀ ਲੋਕ ਚੰਗੀ ਚੀਜ਼ ਨੂੰ ਕਿੰਨਾ ਕੁ ਪਸੰਦ ਕਰਦੇ ਆ। ਲੋਕ ਚੰਗੀ ਚੀਜ਼ ਨੂੰ ਬਹੁਤ ਪਸੰਦ ਕਰਦੇ ਆ ਤੇ ਉਹਦੇ ਬਹੁਤ ਜ਼ਿਆਦਾ ਬੈਨੀਫਿਟ ਨੇ। ਹੁਣ ਆਪਾਂ ਕੰਪੈਰੀਜ਼ਨ ਕਰਾਂਗੇ ਹਰਬਲ ਟੀ ਤੇ ਦੂਸਰੀ ਚਾਹ ਦੇ ਬਾਰੇ। ਹੁਣ ਜਿਹੜੀ ਆਪਾਂ ਆਮ ਘਰਾਂ ਦੇ ਵਿੱਚ ਦੋਸਤੋ ਆਹ ਚਾਹ ਪੀਂਦੇ ਆ, ਦੋਸਤੋ, ਇਹਦੇ ਬਹੁਤ ਹੀ ਸਾਡੀ ਬਾਡੀ ਤੇ ਸਾਈਡ ਇਫੈਕਟ ਨੇ, ਤੁਸੀਂ ਪੜ੍ਹ ਲਿਓ, ਤੁਸੀਂ ਸੁਣੇ ਵੀ ਹੋਣਗੇ। ਦੋਸਤੋ, ਇੱਕ ਪਾਸੇ ਆਹ ਹਰਬਲ ਟੀ ਹੈ, ਹਰਬਲ ਚਾਹ ਗੀ। ਦੋਸਤੋ, ਇਹ ਚਾਹ ਨੂੰ ਤੁਸੀਂ ਖਾ ਵੀ ਸਕਦੇ ਹੋ, ਇਹਨੂੰ ਕਾੜਾ ਵੀ ਬਣਾ ਕੇ ਪੀ ਸਕਦੇ ਹੋ, ਇਹਦੇ ਵਿੱਚ ਦੁੱਧ ਵੀ ਪਾ ਸਕਦੇ ਹੋ, ਇਹਨੂੰ ਤਿੰਨ ਤਰੀਕਿਆਂ ਦੇ ਨਾਲ ਯਾਨੀ ਕਿ ਵਰਤ ਸਕਦੇ ਹੋ। ਦੋਸਤੋ, ਇਹ ਜਿਹੜੀ ਚਾਹ ਗੀ, ਇਹ ਤੁਹਾਨੂੰ ਕਬਜ਼, ਗੈਸ, ਤੇਜ਼ਾਬ, ਐਸਿਡਿਟੀ, ਪਤਾ ਨਹੀਂ ਕਿੰਨੀਆਂ ਕੁ ਬਿਮਾਰੀਆਂ ਇਹ ਚਾਹ ਲਾਉਂਦੀ ਹੈ ਤੇ ਦੋਸਤੋ, ਇਹ ਚਾਹ ਖਤਮ ਕਰਦੀ ਹੈ। ਹੁਣ ਫੈਸਲਾ ਤੁਹਾਡੇ ਹੱਥ ਦੇ ਵਿੱਚ ਹੈ। ਰੇਟ ਦਾ ਕੋਈ ਜ਼ਿਆਦਾ ਫਰਕ ਨਹੀਂ ਹੈਗਾ। ਇਹ ਪਾਉਣੀ ਹੈ ਇੱਕ ਚਮਚ, ਇਹ ਪਾਉਣੀ ਹੈ ਦੋ ਚੁੰਡੀਆਂ, ਫਰਕ ਹੁਣ ਤੁਸੀਂ ਆਪ ਹੀ ਦੇਖ ਲਿਓ। ਤੇ ਹੁਣ ਆਪਾਂ ਫਾਇਦੇ ਦੀ ਗੱਲ ਕਰਾਂਗੇ, ਇਹਦੇ ਕੀ ਕੀ ਲਾਭ ਨੇ ਜਿਹੜੀ ਹਰਬਲ ਚਾਹ ਗੀ। ਦੋਸਤੋ, ਇਹ ਗੈਸ ਨੂੰ ਬਣਾਉਣਾ ਬਿਲਕੁਲ ਬੰਦ ਕਰ ਦਿੰਦੀ ਹੈ। ਜਿਨ੍ਹਾਂ ਲੋਕਾਂ ਨੂੰ ਸ਼ੂਗਰ ਆ, ਅੱਜ ਕੱਲ੍ਹ ਸ਼ੂਗਰ ਵੀ ਘਰ ਘਰ ਹੈ, ਸ਼ੂਗਰ ਵਾਲਾ ਬੰਦਾ ਵੀ ਚਾਹ ਪੀਂਦਾ ਤੇ ਉਹਦਾ ਸ਼ੂਗਰ ਵੀ ਕੰਟਰੋਲ ਦੇ ਵਿੱਚ ਕਰ ਦਿੰਦੀ ਹੈ। ਜਿਵੇਂ ਆਪਾਂ ਨੂੰ ਘਬਰਾਹਟ ਹੋ ਜਾਂਦੀ ਹੈ ਕਈ ਵਾਰ, ਉਹਨੂੰ ਵੀ ਇਹ ਹਰਬਲ ਚਾਹ ਜਿਹੜੀ ਬੰਦ ਕਰ ਦਿੰਦੀ ਹੈ। ਬਹੁਤ ਸਾਰੇ ਲੋਕਾਂ ਦਾ ਅੱਜ ਕੱਲ੍ਹ ਬੀਪੀ ਦੀ ਗੋਲੀ ਘਰ ਘਰ ਲੱਗੀ ਹੋਈ ਹੈ, ਇਹ ਬੀਪੀ ਨੂੰ ਵੀ ਕੰਟਰੋਲ ਦੇ ਵਿੱਚ ਕਰਦਾ। ਜਿਹੜੇ ਲੋਕਾਂ ਦਾ ਵੱਧਦਾ ਤੇ ਉਹਦਾ ਘਟਾ ਦਿੰਦੀ ਹੈ, ਜਿਹਦੇ ਘਟਦਾ ਉਹਨੂੰ ਵਧਾ ਦਿੰਦੀ ਹੈ, ਮਤਲਬ ਜਾਣੀ ਕਿ ਬਰਾਬਰ ਰੱਖਦੀ ਹੈ ਇਹ ਚਾਹ। ਤੇ ਮੋਟਾਪਾ ਅੱਜ ਕੱਲ੍ਹ ਦੇਖ ਲਓ ਤੁਸੀਂ, ਲੋਕਾਂ ਦੇ ਢਿੱਡ ਆ ਜਿਹੜੇ ਉਹ ਵਧੇ ਹੋਏ ਨੇ, ਮੋਟਾਪਾ ਥਾਂ ਥਾਂ ਤੇ ਆ, ਤੁਹਾਨੂੰ ਪਤਾ ਮੋਟਾਪਾ, ਇਹ ਚਾਹ ਪੀਣ ਦੇ ਨਾਲ ਮੋਟਾਪਾ ਵੀ ਘਟਦਾ। ਬਹੁਤ ਲੋਕਾਂ ਦਾ ਘਟਿਆ, ਅਸੀਂ ਤੁਹਾਨੂੰ ਨੰਬਰ ਵੀ ਦੇ ਸਕਦੇ ਹਾਂ ਜਿਹੜੇ ਲੋਕਾਂ ਦਾ ਮੋਟਾਪਾ ਘਟਿਆਗਾ। ਤੇ ਬਾਕੀ ਲੋਕਾਂ ਨੂੰ, ਬਹੁਤ ਸਾਰੇ ਲੋਕਾਂ ਨੂੰ ਸਿਰ ਦਰਦ ਵੀ ਹੁੰਦਾ ਰਹਿੰਦਾ, ਚੱਕਰ ਆਉਂਦੇ ਰਹਿੰਦੇ ਨੇ, ਤੇ ਸਿਰ ਦਰਦ ਵੀ ਬੰਦ ਕਰਦਾਗਾ। ਤੇ ਖਾਧਾ ਪੀਤਾ ਹਾਜ਼ਮ ਨਹੀਂ ਆਉਂਦਾ, ਅੱਜ ਕੱਲ੍ਹ ਲੀਵਰ ਦੀ ਪ੍ਰੋਬਲਮ ਹੈ ਤੇ ਖਾਧਾ ਪੀਤਾ ਵੀ ਹਾਜ਼ਮ ਇਸ ਚਾਹ ਦੇ ਨਾਲ ਆਉਂਦਾ। ਹੁਣ ਆਪਾਂ ਕੰਮ ਕਰਦੇ ਹਾਂ, ਥਕਾਵਟ ਮਹਿਸੂਸ ਕਰਦੇ ਹਾਂ, ਥਕਾਵਟ ਕਰਕੇ ਆਪਾਂ ਚਾਹ ਪੀ ਲੈਂਦੇ ਹਾਂ, ਇੱਕਦਮ ਫਰੈਸ਼ ਹੋ ਜਾਂਦੇ ਹਾਂ। ਤੇ ਜਦੋਂ ਆਪਾਂ ਇਹ ਚਾਹ ਪੀਂਦੇ ਹਾਂ, ਇਹਦੇ ਵਿੱਚ ਨਿਕੋਟੀਨ ਤੇ ਕਫੀਨ ਹੁੰਦੀ ਹੈ। ਨਿਕੋਟੀਨ ਕਾਹਦੇ ਵਿੱਚ ਹੁੰਦੀ ਹੈ? ਕਫੀਨ, ਨਿਕੋਟੀਨ ਹੁੰਦੀ ਹੈ ਸਿਗਰਟ ਦੇ ਵਿੱਚ। ਜਦੋਂ ਆਪਾਂ ਸਿਗਰਟ ਵੀ ਪੀ ਲੈਂਦੇ ਹਾਂ ਤਾਂ ਆਪਾਂ ਇੱਕਦਮ ਦਿਮਾਗ ਹੈ ਜਿਹੜਾ ਰਿਲੈਕਸ ਹੋ ਜਾਂਦਾ। ਉਸੇ ਤਰ੍ਹਾਂ ਹੀ ਇਹ ਚਾਹ ਕਰਦੀ ਹੈ। ਇਹ ਚਾਹ ਦੇ ਵਿੱਚ ਕੋਈ ਨਿਕੋਟੀਨ, ਕੋਈ ਕਫੀਨ, ਕੋਈ ਨਸ਼ਾ ਨਹੀਂ ਹੈਗਾ। ਇਹ ਆਪਣੇ ਮਤਲਬ ਥਕਾਵਟ ਜਿਵੇਂ ਹੋ ਜਾਂਦੀ ਹੈ, ਉਹਨੂੰ ਵੀ ਰਿਲੈਕਸ ਕਰਦੀ ਹੈ ਤੇ ਖਾਧਾ ਪੀਤਾ ਵੀ ਹਜਮ ਕਰਦਾ। ਬਾਕੀ ਅੱਜ ਕੱਲ ਆਪਾਂ ਕੀਟ ਨਾਸ਼ਕ ਜਿਹੜੀਆਂ ਜ਼ਹਿਰਾਂ ਨੇ, ਰੇਹ ਸਪਰੇਅ ਵਾਲਾ ਖਾਣਾ ਖਾਂਦੇ ਆ, ਤਾਂ ਉਹ ਜਦੋਂ ਖਾਂਦੇ ਆ ਤੇ ਉਹ ਸਾਡੀ ਬਾਡੀ ਨੂੰ ਪ੍ਰਭਾਵਿਤ ਕਰਦਾ, ਜਾਣੀ ਕਿ ਸਾਨੂੰ ਬਿਮਾਰੀਆਂ ਲਾਉਂਦਾ। ਜੇ ਆਪਾਂ ਆਹ ਚਾਹ ਪੀਵਾਂਗੇ ਤਾਂ ਉਹ ਜਿਹੜਾ ਉਹਦਾ ਪ੍ਰਭਾਵ ਹੈ ਉਹਨੂੰ ਵੀ ਘੱਟ ਕਰਦਾ। ਰੇਹਾਂ ਸਪਰੇਹਾਂ ਦੇ ਪ੍ਰਭਾਵ ਨੂੰ ਇਹ ਚਾਹ ਪੱਤੀ ਹੈ ਜਿਹੜੀ ਘੱਟ ਕਰਦੀ ਹੈ। ਤੇ ਬਹੁਤ ਸਾਰੇ ਲੋਕਾਂ ਨੂੰ ਦਿਲ ਦੀਆਂ ਬਿਮਾਰੀਆਂ ਨੇ, ਜਿਵੇਂ ਹਾਰਟ ਦੀ ਬਲੋਕੇਜ ਹੋ ਗਈ, ਕੈਸਟਰੋਲ ਹੋ ਗਈ ਜਾਂ ਇਹ ਚੀਜ਼ਾਂ ਨੇ, ਇਹਨਾਂ ਦੇ ਵਿੱਚ ਅਰਜਨ ਛਾਲ, ਕੜੀ ਪੱਤਾ ਜਾਂ ਮਤਲਬ ਦਾਲਚੀਨੀ, ਹੋਰ ਕਾਫੀ ਜੜੀ ਬੂਟੀਆਂ ਜਿਹੜੀਆਂ ਪਾਈਆਂ ਹੋਈਆਂ, ਜਿਹੜੀਆਂ ਹਾਰਟ ਦੇ ਪੇਸ਼ੈਂਟਾਂ ਦੇ ਲਈ ਵੀ ਰਾਮਬਾਣ ਨੇ, ਵਧੀਆ ਚੀਜ਼ ਨੇ, ਕੈਸਟਰੋਲ ਨੂੰ ਵੀ ਠੀਕ ਕਰਦਾ। ਤੇ ਬਹੁਤ ਸਾਰੇ ਲੋਕਾਂ ਨੂੰ, ਕਈ ਲੋਕਾਂ ਨੂੰ ਪਿਸ਼ਾਬ ਦੀ ਪ੍ਰੋਬਲਮ ਹੁੰਦੀ ਹੈ, ਮਤਲਬ ਕਈਆਂ ਨੂੰ ਘੱਟ ਆਉਂਦਾ ਜਾਂ ਵੱਧ ਆਉਂਦਾ ਜਾਂ ਇਨਫੈਕਸ਼ਨ ਹੈ, ਤਾਂ ਉਹਦੇ ਇਨਫੈਕਸ਼ਨ ਨੂੰ ਵੀ ਇਹ ਚਾਹ ਜਿਹੜੀ ਠੀਕ ਕਰਦੀ ਹੈ। ਅੱਜ ਕੱਲ੍ਹ ਲੋਕਾਂ ਦੀ ਜਿਹੜੀ ਨਜ਼ਰ ਹੈ ਉਹ ਵੀ ਬਹੁਤ ਜ਼ਿਆਦਾ ਘਟੀ ਹੋਈ ਹੈ, ਤੁਹਾਨੂੰ ਪਤਾ ਹੀ ਹੈ ਨਜ਼ਰ ਘਟ ਜਾਂਦੀ ਹੈ ਲੋਕਾਂ ਦੀ, ਤਾਂ ਨਜ਼ਰ ਨੂੰ ਵੀ ਇਹ ਠੀਕ ਕਰਦੀ ਹੈ। ਤੇ ਲੀਵਰ ਦੀ ਕੋਈ ਵੀ ਪ੍ਰੋਬਲਮ ਹੋਵੇ, SGOPT ਹੋਵੇ ਜਾਂ ਮਾੜੀ ਮੋਟੀ ਲੀਵਰ ਦੀ ਪ੍ਰੋਬਲਮ ਹੋਵੇ ਜਾਂ ਆਉਣੀ ਹੋਵੇ ਪ੍ਰੋਬਲਮ, ਤਾਂ ਉਹਨੂੰ ਵੀ ਠੀਕ ਕਰਦੀ ਹੈ। ਫੈਟੀ ਲੀਵਰ ਨੂੰ ਵੀ ਕੰਟਰੋਲ ਦੇ ਵਿੱਚ ਕਰਦੀ ਹੈ। ਬਹੁਤ ਸਾਰੇ ਲੋਕਾਂ ਦੇ ਚਿਹਰੇ ਤੇ ਵਾਲ ਆ ਜਾਂਦੇ ਨੇ ਔਰਤਾਂ ਦੇ, ਤਾਂ ਉਹਦੇ ਜਿਹੜੇ ਹਾਰਮੋਨ ਇਨਬੈਲੈਂਸ ਹੋ ਜਾਂਦੇ ਨੇ, ਤਾਂ ਉਹਦੇ ਨੂੰ ਵੀ ਬੈਲੈਂਸ ਕਰਦੀ ਆ। ਜਿਹੜੇ ਵਾਲ ਆ ਜਾਂਦੇ ਨੇ ਦਾੜ੍ਹੀ ਤੇ, ਉਹਨਾਂ ਨੂੰ ਵੀ ਮਤਲਬ ਹਟਾ ਦਿੰਦੀ ਆ, ਆਉਣ ਨਹੀਂ ਦਿੰਦੀ ਇਹ ਚਾਹ, ਜੇ ਤੁਸੀਂ ਇਹ ਚਾਹ ਪੀਂਦੇ ਹੋ। ਤੇ ਬਾਕੀ ਸਾਹ ਦੀ ਜਿਨ੍ਹਾਂ ਨੂੰ ਪ੍ਰੋਬਲਮ ਹੈ, ਸਾਹ ਦੇ ਵਿੱਚ ਵੀ ਸੁਧਾਰ ਹੈ ਜਿਹੜਾ ਉਹ ਹੁੰਦਾ ਗਾ ਇਸ ਚਾਹ ਦੇ ਨਾਲ। ਬਾਕੀ ਸਰੀਰ ਨੂੰ ਇਹ ਤਾਕਤ ਹੈ ਜਿਹੜੀ ਉਹ ਵੀ ਦਿੰਦੀ ਹੈ, ਕਿਉਂਕਿ ਬਹੁਤ ਸਾਰੀਆਂ ਜੜੀ ਬੂਟੀਆਂ ਹੁੰਦੀਆਂ ਨੇ ਇਹਦੇ ਵਿੱਚ। ਜੇ ਇਹ ਚਾਹ ਤੁਸੀਂ ਪੀਂਦੇ ਹੋ, ਬੁਢਾਪਾ ਹੈ ਜਿਹੜਾ ਉਹ ਤੁਹਾਡੇ ਤੇ ਜਲਦੀ ਨਹੀਂ ਆਉਂਦਾ, ਤਾਂ ਨਹੀਂ ਆਉਂਦਾ ਕਿਉਂਕਿ ਇਹ ਤੁਹਾਨੂੰ ਬਿਮਾਰੀਆਂ ਨੇ ਜਿਹੜੀਆਂ ਉਹ ਲੱਗਣ ਨਹੀਂ ਦਿੰਦੀ। ਇਹਨੂੰ ਕੋਈ ਵੀ ਬੱਚਾ ਗਾ ਉਹ ਵੀ ਪੀ ਸਕਦਾ, ਨੌਜਵਾਨ ਪੀ ਸਕਦਾ, ਔਰਤ ਪੀ ਸਕਦੀ ਹੈ, ਮਰਦ ਪੀ ਸਕਦਾ। ਇਹ ਸਰੀਰ ਨੂੰ ਤਾਜ਼ਾ ਵੀ ਰੱਖਦੀ ਹੈ ਤੇ ਬਾਕੀ ਮਨੋਬਲ ਹੈ ਜਿਹੜਾ ਸਾਡੇ ਸਰੀਰ ਦਾ ਉਹ ਵੀ ਵਧਾਉਂਦੀ ਹੈ, ਸਾਨੂੰ ਤਾਕਤ ਵੀ ਦਿੰਦੀ ਹੈ, ਯੂਰਿਕ ਐਸਿਡ ਨੂੰ ਵੀ ਕੰਟਰੋਲ 'ਚ ਰੱਖਦੀ ਹੈ। ਬਾਤ ਦੇ ਰੋਗ ਜਾਣੀ ਕਿ ਦਰਦਾਂ ਦੇ ਰੋਗ, ਜਿਹੜੇ ਲੋਕ ਅੱਜ ਕੱਲ੍ਹ ਯੂਰਿਕ ਐਸਿਡ, ਗਠੀਆ, ਸਰਵਾਈਕਲ, ਇਹ ਬਾਤ ਦੇ ਰੋਗ ਨੇ, ਮਤਲਬ ਜਿਵੇਂ ਗੋਡਿਆਂ 'ਚ ਦਰਦ ਹੋ ਗਿਆ, ਹਵਾ ਭਰ ਗਈ ਸਾਡੇ ਸਰੀਰ 'ਚ, ਉਹਨਾਂ ਨੂੰ ਵੀ ਠੀਕ ਕਰਦੀ ਹੈ। ਬਾਕੀ ਇਹ ਸਾਡੀ ਜਿਹੜੀ ਇਹ ਚਾਹ ਗਈ, ਇਹ ਇਮਿਊਨਿਟੀ ਵੀ ਵਧਾਉਂਦੀ ਹੈ। ਤੇ ਬਾਕੀ ਇਹ ਚਾਹ ਦੇ ਮੈਂ ਤੁਹਾਨੂੰ ਜਿਹੜੇ ਮੇਨ ਮੇਨ ਗੁਣ ਨੇ ਉਹ ਦੱਸ ਤੇ, ਬਾਕੀ ਦੇ ਗੁਣ ਹੋਰ ਵੀ ਬਹੁਤ ਜ਼ਿਆਦਾ ਨੇ ਦੋਸਤੋ। ਬਾਕੀ ਜਿਹੜੇ ਲੋਕ ਮਾਨਸਿਕ ਤੌਰ ਤੇ ਕਮਜ਼ੋਰ ਨੇ ਜਾਂ ਨੀਂਦ ਨਹੀਂ ਆਉਂਦੀ ਲੋਕਾਂ ਨੂੰ, ਥਕਾਵਟ ਰਹਿੰਦੀ ਆ, ਸੋਚਦੇ ਰਹਿੰਦੇ ਨੇ, ਟੈਨਸ਼ਨ ਆ, ਸਟ੍ਰੈਸ ਹੈ, ਤਾਂ ਉਹਦੇ ਲਈ ਵੀ ਬਹੁਤ ਜ਼ਿਆਦਾ ਵਧੀਆ। ਇਹਦੇ ਵਿੱਚ ਬਹੁਤ ਸਾਰੀਆਂ ਵਧੀਆ ਜੜੀ ਬੂਟੀਆਂ ਨੇ ਜਿਹੜੀਆਂ ਪਾਈਆਂ ਹੋਈਆਂ ਨੇ ਤੇ ਨਾ ਇਹ ਚਾਹ ਗਰਮ ਹੈ ਤੇ ਨਾ ਇਹ ਠੰਡੀ ਹੈ। ਇਹਦੇ ਵਿੱਚ ਸ਼ੰਖ ਪੁਸ਼ਪੀ, ਬ੍ਰਹਮੀ ਬੂਟੀ ਤੇ ਆਮਲਾ, ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਲੌਂਗ, ਇਲਾਇਚੀ, ਜਾਇਫਲ, ਜਵਿੱਤਰੀ, ਮਤਲਬ ਗੁਲਾਬ ਦੇ ਫੁੱਲ, ਤੁਲਸੀ ਤੇ ਬਹੁਤ ਸਾਰੀਆਂ ਜਿਹੜੀਆਂ ਜੜੀ ਬੂਟੀਆਂ ਇਹਦੇ ਵਿੱਚ ਪਾਈਆਂ ਹੋਈਆਂ ਨੇ। ਤੁਸੀਂ ਇਹਨੂੰ ਆਪਣੇ ਘਰ ਬੈਠੇ ਮੰਗਵਾ ਸਕਦੇ ਹੋ, ਇਹਦੇ ਬਹੁਤ ਜ਼ਿਆਦਾ ਫਾਇਦੇ ਨੇ ਤੇ ਇਹਦਾ ਕੋਈ ਵੀ ਸਾਈਡ ਇਫੈਕਟ, ਕੋਈ ਨੁਕਸਾਨ ਨਹੀਂ ਦੋਸਤੋ। ਆਹ ਚਾਹ ਤੋਂ ਇਹ ਚਾਹ ਬਹੁਤ ਜ਼ਿਆਦਾ ਵਧੀਆ ਹੈਗੀ, ਤੁਸੀਂ ਇਹ ਪੀਓ ਜੇ ਤੁਸੀਂ ਆਪਣੇ ਆਪ ਨੂੰ ਤੇ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਦੋਸਤ ਮਿੱਤਰਾਂ ਨੂੰ ਬਿਮਾਰੀਆਂ ਤੋਂ ਬਚਾਉਣਾ ਚਾਹੁੰਦੇ ਹੋ। ਇਹ ਬਿਮਾਰੀਆਂ ਤੋਂ ਬਚਾਉਂਦੀ ਹੈ ਦੋਸਤੋ। ਨੋ ਪ੍ਰੋਫਿਟ ਨੋ ਲਾਸ ਤੇ ਇੱਕ ਸੇਵਾ ਭਾਵਨਾ ਦੇ ਨਾਲ ਤੁਹਾਡੀ ਸੇਵਾ ਦੇ ਵਿੱਚ ਇਹ ਚਾਹ ਗੀ, ਇਹ ਪੀਓ।
ਤੇ ਇਸ ਵੀਡੀਓ ਨੂੰ ਇੱਕ ਵਾਰੀ ਜ਼ਰੂਰ ਇਸ ਚਾਹ ਨੂੰ ਤੁਸੀਂ ਟਰਾਈ ਕਰਕੇ ਦੇਖੋ। ਤੇ ਬਹੁਤ ਸਾਰੇ ਲੋਕ ਇਹ ਚਾਹ ਦੇ ਵਿੱਚ ਇਹ ਚਾਹ ਮਿਕਸ ਨਹੀਂ ਕਰਨੀ ਹੈਗੀ ਦੋਸਤੋ, ਇਹਨੂੰ ਪੀਣਾ ਤਾਂ ਅਲੱਗ ਪੀਓ। ਇਹਨੂੰ ਕਾੜਾ ਬਣਾ ਕੇ ਵੀ ਪੀ ਸਕਦੇ ਹੋ ਤੇ ਦੁੱਧ ਪਾ ਕੇ ਵੀ ਪੀ ਸਕਦੇ ਹੋ, ਇਹਨੂੰ ਵੈਸੇ ਵੀ ਖਾ ਸਕਦੇ ਹੋ। ਵੀਡੀਓ ਕਿਵੇਂ ਲੱਗੀ ਤੇ ਵੀਡੀਓ ਨੂੰ ਸ਼ੇਅਰ ਕਰਿਓ। Thank you, ਧੰਨਵਾਦ।